ਅੱਜ ਮਾਨਸਾ ਸ਼ਹਿਰ ਦੇ ਵਿੱਚ ਸਲੱਮ ਫਾਊਂਡੇਸ਼ਨ ਆਫ ਇੰਡੀਆ ਵੱਲੋਂ ਰੱਖਿਆ ਗਿਆ ਸ਼ਰਧਾਂਜਲੀ ਸਮਾਗਮ। ਸ਼ਹੀਦਾਂ ਦੀ ਸ਼ਹਾਦਤ ਨੂੰ ਯਾਦ ਕਰਦਿਆਂ ਤੇ ਉਹਨਾਂ ਦੀ ਸ਼ਹਾਦਤ ਨੂੰ ਸਮਰਪਿਤ ਰੱਖਿਆ ਗਿਆ ਸ਼ਰਧਾਂਜਲੀ ਸਮਾਗਮ, ਜਿੱਥੇ ਆਰ.ਕੇ. ਅਟਵਾਲ ਇੰਡੀਅਨ ਜਨਰਲ ਸਕੱਤਰ ਪਹੁੰਚੇ ਤੇ ਉੱਥੇ ਹੀ ਰੁਪਿੰਦਰ ਬਾਵਾ ਪੰਜਾਬ ਪ੍ਰਧਾਨ ਤੇ ਸੀਮਾ ਭਾਰਗਵ ਦੀ ਜ਼ਿਲ੍ਹਾ ਪ੍ਰਧਾਨ ਦੀ ਅਗਵਾਈ ਦੇ ਵਿੱਚ ਰੱਖਿਆ ਗਿਆ ਸਮਾਰੋਹ, ਜਿਸ ਦੇ ਵਿੱਚ ਸ਼ਹੀਦ ਭਗਤ ਸਿੰਘ ਨੂੰ ਸ਼ਰਧਾਂਜਲੀ ਭੇਟ ਕੀਤੀ ਗਈ ਤੇ ਉੱਥੇ ਹੀ ਉਹਨਾਂ ਦੀ ਸ਼ਹਾਦਤ ਨੂੰ ਨਮਨ ਵੀ ਕੀਤਾ ਗਿਆ। ਯਾਦ ਕਰਦਿਆਂ ਜਾਣਕਾਰੀ ਦਿੰਦਿਆਂ ਉਹਨਾਂ ਦੱਸਿਆ ਕਿ ਸਾਨੂੰ ਇਹਨਾਂ ਸ਼ਹੀਦਾਂ ਦੀ ਸ਼ਹਾਦਤ ਨੂੰ ਭੁੱਲਣਾ ਨਹੀਂ ਚਾਹੀਦਾ ਤੇ ਜੇਕਰ ਅਸੀਂ ਇਹਨਾਂ ਦੀ ਸ਼ਹਾਦਤਾਂ ਨੂੰ ਭੁੱਲ ਗਏ ਤਾਂ ਸਾਨੂੰ ਆਜ਼ਾਦੀ ਦਾ ਸੁੱਖ ਮਾਣਨ ਦਾ ਕੋਈ ਵੀ ਹੱਕ ਨਹੀਂ ਬਣਦਾ, ਕਿਉਂਕਿ ਇਹਨਾਂ ਦੀਆਂ ਸ਼ਹੀਦੀਆਂ ਕਰਕੇ ਹੀ ਅੱਜ ਅਸੀਂ ਇਹ ਆਜ਼ਾਦੀ ਮਾਣ ਰਹੇ ਹਾਂ ਤੇ ਆਜ਼ਾਦ ਹੋ ਕੇ ਸੁਤੰਤਰ ਭਾਰਤ ਦੇ ਵਿੱਚ ਜ਼ਿੰਦਗੀ ਜੀ ਰਹੇ ਹਾਂ। ਉੱਥੇ ਹੀ ਆਏ ਮਹਿਮਾਨਾਂ ਦਾ ਸਵਾਗਤ ਕੀਤਾ ਗਿਆ। ਤਸਵੀਰਾਂ ਦੇ ਵਿੱਚ ਦੇਖ ਸਕਦੇ ਹੋ ਕਿ ਅੱਜ ਸਲੱਮ ਫਾਊਂਡੇਸ਼ਨ ਇੰਡੀਆ, ਤਾਂ ਦੇਖ ਸਕਦੇ ਹੋ ਤਸਵੀਰਾਂ ਦੇ ਵਿੱਚ ਸਲੱਮ ਫਾਊਂਡੇਸ਼ਨ ਆਫ ਇੰਡੀਆ ਵੱਲੋਂ ਰੱਖੇ ਗਏ ਸਮਾਰੋਹ ਦੇ ਵਿੱਚ ਮੁੱਖ ਮਹਿਮਾਨਾਂ ਨੂੰ ਸਵਾਗਤ ਸਨਮਾਨਿਤ ਵੀ ਕੀਤਾ ਗਿਆ ਤੇ ਉੱਥੇ ਹੀ ਨਵੇਂ ਜੁਆਇਨ ਕੀਤੇ ਮੈਂਬਰਾਂ ਨੂੰ ਵੀ ਸਨਮਾਨਿਤ ਕੀਤਾ ਗਿਆ। ਤਸਵੀਰਾਂ ਦੇ ਵਿੱਚ ਦੇਖ ਸਕਦੇ ਹੋ ਵੀ ਟੀਮ ਦੇ ਵਿੱਚ ਵਾਧਾ ਕੀਤਾ ਗਿਆ। ਮਾਨਸਾ ਜ਼ਿਲ੍ਹੇ ਦੀ ਟੀਮ ਲਗਾਤਾਰ ਵਧਦੀ ਜਾ ਰਹੀ ਹੈ। ਤੁਹਾਨੂੰ ਦੱਸ ਦਿੰਦੇ ਹਾਂ ਕਿ ਸਲੱਮ ਫਾਊਂਡੇਸ਼ਨ ਆਫ ਇੰਡੀਆ ਉਹ ਸੰਸਥਾ ਜੋ ਹਰ ਦਮ ਗਰੀਬਾਂ ਦੀ ਮਦਦ ਕਰਦੀ ਹੈ ਜਾਂ ਸਕੂਲ ਦੇ ਫੀਸਾਂ ਜਿਹੜੀਆਂ ਗਰੀਬ ਬੱਚੇ ਨਹੀਂ ਭਰ ਸਕਦੇ ਉਹਨਾਂ ਦੀਆਂ ਫੀਸਾਂ ਵੀ ਭਰਦੀ ਹੈ। ਹਰ ਪੱਖ ਤੋਂ ਸੇਵਾ ਕਰਨ ਵਾਲੀ ਇਹ ਫਾਊਂਡੇਸ਼ਨ, ਜਿਸ ਦੀਆਂ ਵੱਖ-ਵੱਖ ਟੀਮਾਂ ਮਾਨਸਾ ਸ਼ਹਿਰ ਦੇ ਵਿੱਚ ਕੰਮ ਕਰ ਰਹੀਆਂ ਨੇ। ਜਿੱਥੇ ਜ਼ਿਲ੍ਹਾ ਪ੍ਰਧਾਨ ਸੀਮਾ ਭਾਰਗਵ ਦੀ ਅਗਵਾਈ ਦੇ ਵਿੱਚ ਇਹ ਸਮਾਗਮ ਕਰਾਇਆ ਗਿਆ, ਉੱਥੇ ਹੀ ਉਹਨਾਂ ਜਾਣਕਾਰੀ ਦਿੰਦਿਆਂ ਦੱਸਿਆ ਕਿ ਸਾਡੀ ਸੰਸਥਾ ਹਰ ਇੱਕ ਗਰੀਬ ਵਰਗ ਦੇ ਨਾਲ ਜੁੜੀ ਹੋਈ ਹੈ ਤੇ ਉਹਨਾਂ ਦੀ ਮਦਦ ਵੱਧ ਚੜ੍ਹ ਕੇ ਕਰਦੀ ਹੈ। ਤਾਂ ਤਸਵੀਰਾਂ ਦੇ ਵਿੱਚ ਦੇਖ ਸਕਦੇ ਹੋ ਵੀ ਹਰ ਇੱਕ ਬੰਦੇ ਨੇ ਆਪਣੀ ਜਾਣਕਾਰੀ ਜਿਹੜੀ ਹੈ ਲੋਕਾਂ ਦੇ ਨਾਲ ਸਾਂਝੀ ਕੀਤੀ ਤੇ ਉੱਥੇ ਹੀ ਹਰ ਇੱਕ ਵਰਗ ਨੂੰ ਮਦਦ ਕਰਨ ਦਾ ਵਾਅਦਾ ਵੀ ਕੀਤਾ ਕਿ ਸਲੱਮ ਫਾਊਂਡੇਸ਼ਨ ਆਫ ਇੰਡੀਆ ਹਰ ਵਰਗ ਦੀ ਸੇਵਾ ਕਰਦੀ ਹੈ ਤੇ ਗਰੀਬ ਭਾਈਚਾਰੇ ਦੇ ਨਾਲ ਮੋਢੇ ਨਾਲ ਮੋਢਾ ਲਾ ਕੇ ਖੜੀ ਹੈ। ਜਦੋਂ ਵੀ ਗਰੀਬ ਭਾਈਚਾਰੇ ਨੂੰ ਕਦੇ ਮੁਸੀਬਤ ਪੈਂਦੀ ਹੈ ਜਾਂ ਕਿਸੇ ਧੀ ਨਾਲ ਕੋਈ ਅੱਤਿਆਚਾਰ ਹੁੰਦਾ ਤਾਂ ਸਾਡੀ ਸੰਸਥਾ ਉਸ ਦੇ ਨਾਲ ਮੋਢੇ ਨਾਲ ਮੋਢਾ ਲਾ ਕੇ ਖੜਦੀ ਹੈ। ਤੇ ਉੱਥੇ ਹੀ ਉਹਨਾਂ ਜਾਣਕਾਰੀ ਦਿੰਦਿਆਂ ਦੱਸਿਆ ਕਿ ਸਾਡੇ ਵੱਲੋਂ ਉਹਨਾਂ ਨੂੰ ਵਕੀਲ ਵੀ ਜਿਹੜਾ ਦਿੱਤਾ ਜਾਂਦਾ ਹੈ ਤੇ ਉਸ ਦੀ ਫੀਸ ਕੋਈ ਵੀ ਨਹੀਂ ਦਿੱਤੀ ਜਾਂਦੀ, ਸਾਡੀ ਸੰਸਥਾ ਵੱਲੋਂ ਉਸ ਦੀ ਫੀਸ ਪੇ ਕੀਤੀ ਜਾਂਦੀ ਹੈ ਤੇ ਉਸ ਧੀ ਦਾ ਕੇਸ ਸਾਡੀ ਸੰਸਥਾ ਵੱਲੋਂ ਸਲੱਮ ਫਾਊਂਡੇਸ਼ਨ ਆਫ ਇੰਡੀਆ ਵੱਲੋਂ ਲੜਿਆ ਜਾਂਦਾ ਹੈ। ਤਾਂ ਤਸਵੀਰਾਂ ਦੇ ਵਿੱਚ ਦੇਖ ਸਕਦੇ ਹੋ ਅੱਜ ਟੀਮ ਦੇ ਵਿੱਚ ਵਾਧਾ ਕੀਤਾ ਗਿਆ। ਜਾਣਕਾਰੀ ਜਿਹੜੀ ਉਹਨਾਂ ਨੇ ਦਿੱਤੀ ਉਹ ਵੀ ਤੁਹਾਨੂੰ ਸੁਣਾ ਦਿੰਦੇ ਹਾਂ। ਤਾਂ ਟੀਮ ਦੇ ਵਿੱਚ ਅੱਜ ਵਾਧਾ ਕੀਤਾ ਗਿਆ, ਵੱਖ-ਵੱਖ ਮੈਂਬਰ ਮਾਨਸਾ ਟੀਮ ਦੇ ਵਿੱਚ ਜੁਆਇਨ ਹੋਏ, ਉਹਨਾਂ ਨੂੰ ਸਨਮਾਨਿਤ ਕੀਤਾ ਗਿਆ। ਪਹੁੰਚੇ ਹੋਏ ਮਹਿਮਾਨਾਂ ਨੇ ਜਾਣਕਾਰੀ ਦਿੰਦਿਆਂ ਦੱਸਿਆ ਕਿ ਸਾਡੀ ਮਾਨਸਾ ਟੀਮ ਬਹੁਤ ਵਧੀਆ ਕੰਮ ਕਰ ਰਹੀ ਹੈ, ਜੋ ਕਿ ਸੀਮਾ ਭਾਰਗਵ ਦੀ ਅਗਵਾਈ ਦੇ ਵਿੱਚ ਕੰਮ ਕਰ ਰਹੀ ਹੈ। ਤਾਂ ਉਹਨਾਂ ਇਹ ਵੀ ਦੱਸਿਆ ਕਿ ਅਸੀਂ ਇਸ ਟੀਮ ਦੇ ਵਿੱਚ ਹੋਰ ਵੀ ਵਾਧਾ ਕਰ ਰਹੇ ਹਾਂ, ਵੱਖ-ਵੱਖ ਜ਼ੋਨ ਤੋਂ ਅਸੀਂ ਜਿਹੜੇ ਮਾਲਵਾ ਇੰਚਾਰਜ ਲਗਾਏ ਹੋਏ ਨੇ, ਉਹਨਾਂ ਦੇ ਨੀਚੇ ਅਸੀਂ ਹੋਰ ਵੀ ਜਿਹੜੇ ਆ ਇੰਚਾਰਜ ਲਗਾਉਣੇ ਨੇ ਤੇ ਅਸੀਂ ਆਪਣੀ ਟੀਮ ਦੇ ਵਿੱਚ ਵਾਧਾ ਕਰਕੇ ਹੋਰ ਲੋਕਾਂ ਦੀ ਮਦਦ ਕਰਨਾ ਚਾਹੁੰਦੇ ਹਾਂ। ਤੇ ਕਿਸੇ ਵੀ ਧੀ ਨੂੰ ਕਦੇ ਵੀ ਸਾਡੀ ਸੰਸਥਾ ਤੱਕ ਲੋੜ ਪੈਂਦੀ ਹੈ ਤਾਂ ਸਾਡੀ ਸੰਸਥਾ ਹਰ ਦਮ ਉਹਨਾਂ ਦੇ ਸੰਪਰਕ ਦੇ ਵਿੱਚ ਰਹਿੰਦੀ ਹੈ ਤੇ ਉਹਨਾਂ ਦੀ ਮਦਦ ਵੱਧ ਚੜ੍ਹ ਕੇ ਕਰਦੀ ਹੈ। ਤਾਂ ਦੋਸਤੋ, ਤੁਸੀਂ ਵੀਡੀਓ ਦੱਬ ਕੇ ਸ਼ੇਅਰ ਕਰਨੀ ਹੈ ਤੇ ਆਓ ਸੁਣਾਉਂਦੇ ਹਾਂ ਤੁਹਾਨੂੰ ਆਗੂ ਜਿਹੜੇ ਪਹੁੰਚੇ ਸੀ ਉਹਨਾਂ ਨੇ ਕੀ ਕੀ ਜਾਣਕਾਰੀ ਦਿੱਤੀ ਹੈ ਤੇ ਕਿਸ ਤਰੀਕੇ ਨਾਲ ਸੰਸਥਾ ਕਰਦੀ ਹੈ ਕੰਮ ਤੇ ਕਿਸ ਤਰੀਕੇ ਦੇ ਨਾਲ ਇਹ ਸੰਸਥਾ ਗਰੀਬਾਂ ਦੀ ਮਦਦ ਕਰਦੀ ਹੈ, ਧੀਆਂ ਦੀ ਮਦਦ ਕਰਦੀ ਹੈ। ਆਓ ਦੇਖਦੇ ਹਾਂ ਪੂਰੀ ਵੀਡੀਓ ਤੇ ਚਲਦੀ ਚਲਦੀ ਵੀਡੀਓ ਕਰ ਦਿਓ ਦੱਬ ਕੇ ਸ਼ੇਅਰ।
ਸ਼ਹਾਦਤ ਦਿੱਤੀਆਂ, ਸ਼ਹੀਦ ਹੋਏ ਪੰਜਾਬ ਲਈ, ਦੇਸ਼ ਲਈ, ਸ਼ਹੀਦ ਆਜ਼ਮ ਸ਼ਹੀਦ ਭਗਤ ਸਿੰਘ ਜੀ, ਰਾਜਗੁਰੂ ਜੀ, ਸੁਖਦੇਵ ਜੀ ਔਰ ਪੂਰੇ ਪੰਜਾਬ ਦੇ ਪੂਰੇ ਪੂਰੇ ਦੇਸ਼ ਦੇ ਵਿੱਚ ਅੱਜ ਜਿਹੜਾ ਵਾ ਉਹਨਾਂ ਨੂੰ ਸ਼ਰਧਾ ਦੇ ਫੁੱਲ ਭੇਟ ਕਰ ਰਹੇ ਆ। ਔਰ ਅੱਜ ਮਾਨਸਾ ਦੇ ਵਿੱਚ ਸਾਡੇ ਜ਼ਿਲ੍ਹਾ ਪ੍ਰਧਾਨ ਸੀਮਾ ਜੀ ਔਰ ਪੰਜਾਬ ਦੇ ਪ੍ਰਧਾਨ ਰੁਪਿੰਦਰ ਬਾਵਾ ਜੀ, ਮੰਜੂ ਜਿੰਦਲ ਜੀ, ਇਹਨਾਂ ਦੀ ਟੀਮ ਨੇ ਅੱਜ ਜਿਹੜਾ ਵਾ ਸ਼ਹੀਦ ਆਜ਼ਮ ਭਗਤ ਸਿੰਘ ਜੀ ਦੀ ਸ਼ਹਾਦਤ ਨੂੰ ਪ੍ਰਣਾਮ ਕੀਤਾ, ਉਹਨਾਂ ਨੂੰ ਯਾਦ ਕੀਤਾ ਵੀ ਜੋ ਉਹ ਸਾਡੇ ਦੇਸ਼ ਲਈ, ਸਾਡੇ ਪੰਜਾਬ ਲਈ ਜੋ ਕਰ ਗਏ ਔਰ ਹਰ ਘਰ ਦੇ ਵਿੱਚ ਉਹ ਸੁਨੇਹਾ ਜਾਣਾ ਚਾਹੀਦਾ। ਆਪਾਂ ਦਿਨ ਜਨਮ ਦਿਨ ਦਿਹਾੜੇ ਵੀ ਮਨਾਉਂਦੇ ਆ, ਪਰ ਜਿਹੜਾ ਅੱਜ ਦਾ ਦਿਹਾੜਾ ਵਾ ਉਹ ਜੁਗਾਂ ਜੁਗਾਂ ਤੱਕ ਚੱਲਦਾ ਰਹਿਣਾ। ਉਹਨਾਂ ਨੂੰ ਯਾਦ ਕਰਨਾ ਵਾ, ਉਹ ਯਾਦ ਰਹਿਣਾ, ਅਮਰ ਹੈਗੇ ਆ। ਤੇ ਅੱਜ ਦੀ ਸਲੱਮ ਫਾਊਂਡੇਸ਼ਨ, ਝੁੱਗੀ ਚੌਂਪੜੀ ਉਥਾਨ ਮਿਸ਼ਨ ਨੇ ਸਾਰੇ ਨੇ ਰਲ ਕੇ ਜਿਹੜੀ ਆ ਉਹ ਸ਼ਰਧਾ ਦੇ ਫੁੱਲ ਭੇਟ ਕੀਤੇ ਆ। ਔਰ ਜਿਹੜਾ ਝੁੱਗੀ ਚੌਂਪੜੀ ਉਥਾਨ ਮਿਸ਼ਨ ਆ, ਇਹ ਗਰੀਬਾਂ ਲਈ ਜਿਹੜਾ ਸਮਾਜ ਲਈ ਕੰਮ ਕਰਦੇ ਆ। ਸਾਡੀਆਂ ਜਿਹੜੀਆਂ ਪੰਜਾਬ ਦੇ ਵਿੱਚ ਹਰ ਜਗ੍ਹਾ ਟੀਮਾਂ ਜਿਹੜੀਆਂ ਆ ਉਹ ਝੁੱਗੀ ਝੌਂਪੜੀ 'ਚ ਜਾਂਦੀਆਂ। 75 ਸਾਲ ਦੇਸ਼ ਨੂੰ ਆਜ਼ਾਦ ਹੋ ਗਏ, ਪਰ ਅੱਜ ਵੀ ਪੂਰੇ ਜ਼ਿਲ੍ਹਿਆਂ ਦੇ ਵਿੱਚ ਝੁੱਗੀ ਝੌਂਪੜੀ ਹੈ। ਤਾਂ ਉਹਨਾਂ ਨੂੰ ਜਿਹੜਾ ਵਾ ਅਸੀਂ ਜਾ ਕੇ ਸਮਝਾਉਂਦੇ ਆ ਵੀ ਤੁਸੀਂ ਤਿੰਨ ਤਿੰਨ ਚਾਰ ਚਾਰ ਪੀੜ੍ਹੀਆਂ ਜਿਹੜੀਆਂ ਵਾ ਉਹ ਝੁੱਗੀ ਝੌਂਪੜੀ 'ਚ ਹੀ ਖਤਮ ਕਰਤੀਆਂ। ਤੇ ਆਉਣ ਵਾਲਾ ਸਮਾਂ ਜਿਹੜਾ ਵਾ ਉਹ ਡਿਜੀਟਲ ਇੰਡੀਆ ਹੋ ਗਿਆ, ਮਹਾਨਗਰ ਬਣ ਗਏ, ਤਾਂ ਤੁਸੀਂ ਆਪਣੇ ਜੀਵਨ ਨੂੰ ਕਿੱਦਾਂ ਬਤੀਤ ਕਰਨਾ ਵਾ, ਉਹ ਜਾ ਕੇ ਸਾਡੀਆਂ ਜਿਹੜੀਆਂ ਟੀਮਾਂ ਆ ਉਹਨਾਂ ਨੂੰ ਜਿਹੜਾ ਦੱਸਦੇ।
ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਮੇਰਾ ਨਾਮ ਰੁਪਿੰਦਰ ਬਾਵਾ ਬਠਿੰਡਾ, ਮੈਂ ਸਟੇਟ ਪ੍ਰੈਜ਼ੀਡੈਂਟ ਸਲੱਮ ਫਾਊਂਡੇਸ਼ਨ ਇੰਡੀਆ ਤੋਂ।
ਅੱਜ ਸ਼ਹੀਦੀ ਦਿਹਾੜਾ ਮਨਾਇਆ, ਕੀ ਕਹਿਣਾ ਚਾਹੁੰਦੇ ਹੋ?
ਮੈਂ ਸਾਰਿਆਂ ਨੂੰ ਇੱਕ ਬੇਨਤੀ ਕਰਨਾ ਚਾਹੁੰਦੀ ਹਾਂ ਕਿ ਜੋ ਸਾਡੇ ਸ਼ਹੀਦਾਂ ਨੇ ਸਾਡੇ ਦੇਸ਼ ਲਈ, ਸਾਡੇ ਆਪਣਿਆਂ ਲਈ ਕੁਰਬਾਨੀਆਂ ਕੀਤੀਆਂ ਨੇ, ਇਹ ਸਾਡੇ ਸਾਰਿਆਂ ਦਾ ਫਰਜ਼ ਹੈ, ਅਸੀਂ ਸਾਡੀ ਆਉਣ ਵਾਲੀ ਪੀੜ੍ਹੀ ਨੂੰ, ਸਾਡੀ ਨਵੀਂ ਜਨਰੇਸ਼ਨ ਨੂੰ ਵੀ ਇਹਨਾਂ ਦੀ ਜਿਹੜੀ ਕੁਰਬਾਨੀਆਂ ਕੀਤੀਆਂ ਹੋਈਆਂ ਇਹਨਾਂ ਨੂੰ ਦੱਸਦੇ ਰਹੀਏ, ਤਾਂ ਜੋ ਹਰ ਬੱਚਾ ਇਹਨਾਂ ਤੋਂ ਮੋਟੀਵੇਟ ਵੀ ਹੋਵੇ, ਇਹਨਾਂ ਦੇ ਨਕਸ਼ੇ ਕਦਮਾਂ 'ਤੇ ਚੱਲੇ ਅਤੇ ਉਹਨਾਂ ਨੂੰ ਪਤਾ ਹੋਣਾ ਚਾਹੀਦਾ ਜੇ ਅੱਜ ਅਸੀਂ ਸਮਾਜ ਦੇ ਵਿੱਚ ਤੁਰੇ ਫਿਰਦੇ ਹਾਂ ਤਾਂ ਇਹਨਾਂ ਸ਼ਹੀਦਾਂ ਦੀ ਸ਼ਹਾਦਤ ਦੇ ਬਦੌਲਤ ਹੀ।
ਨੌਜਵਾਨਾਂ ਨੂੰ ਕੀ ਸੁਨੇਹਾ ਦੇਣਾ ਚਾਹੁੰਦੇ ਹੋ ਜੀ ਅੱਜ ਦੇ ਦਿਨ ਵਿੱਚ?
ਦੇਖੋ, ਮੇਰੀ ਸਾਰਿਆਂ ਨੂੰ, ਮੇਰੇ ਸਾਰੇ ਵੀਰਾਂ ਨੂੰ ਇੱਕ ਹੱਥ ਜੋੜ ਕੇ ਬੇਨਤੀ ਆ ਕਿ ਜੋ ਸਮਾਜ ਦੇ ਵਿੱਚ ਕੁਰੀਤੀਆਂ ਆਈਆਂ ਹੋਈਆਂ ਨੇ ਜਾਂ ਕੋਈ ਡਰੱਗਸ ਫੈਲੀ ਹੋਈ ਆ, ਡਰੱਗਸ ਬੱਚੇ ਕਰਦੇ ਨੇ ਜਾਂ ਕੋਈ ਗੁੰਡਾਗਰਦੀ ਦੇ ਵਿੱਚ ਪਏ ਹੋਏ ਨੇ, ਕਿਉਂਕਿ ਬਹੁਤ ਜ਼ਿਆਦਾ ਦੇਖਣ ਨੂੰ ਮਿਲਦਾ ਸਮਾਜ ਦੇ ਵਿੱਚ। ਸਾਡੀ ਜਿਹੜੀ ਨਵੀਂ ਜਨਰੇਸ਼ਨ, ਸਾਡੇ ਜਿਹੜੇ ਬੱਚੇ ਆ, ਮੁੰਡੇ ਆ, ਕੋਈ ਨਾ ਕੋਈ ਲੜਾਈਆਂ 'ਚ ਪਏ ਹੋਏ ਆ, ਕੋਈ ਨਸ਼ਾ ਪੱਤੇ 'ਚ ਪਏ ਹੋਏ ਆ, ਗੈਂਗਸਟਰਵਾਦ ਵਧੀ ਜਾਂਦਾ ਕਿ ਉਹਨਾਂ ਲੋਕਾਂ ਨੂੰ ਵੀ ਇਹੀ ਸ਼ਹੀਦ ਭਗਤ ਸਿੰਘ ਜਾਂ ਜਿੰਨੇ ਵੀ ਸਾਡੇ ਸ਼ਹਾਦਤਾਂ ਸਾਡੇ ਸ਼ਹੀਦਾਂ ਨੇ ਕੀਤੀਆਂ ਨੇ, ਇਹਨਾਂ ਦੇ ਨਕਸ਼ੇ ਕਦਮ 'ਤੇ ਚੱਲਣਾ ਚਾਹੀਦਾ, ਇਹ ਲੈਣੀ ਚਾਹੀਦੀ ਆ। ਅਤੇ ਸਾਡੀ ਸਾਰਿਆਂ ਨੂੰ ਇਹ ਵੀ ਬੇਨਤੀ ਹੈ ਕਿ ਹਰ ਇੱਕ ਜਗ੍ਹਾ 'ਤੇ, ਕਿਉਂਕਿ ਨਵੀਂ ਜਨਰੇਸ਼ਨ ਕਿਤੇ ਨਾ ਕਿਤੇ ਅਵੋਇਡ ਕਰ ਜਾਂਦੀ ਹੈ ਚੀਜ਼ਾਂ ਨੂੰ, ਕਿ ਵੀ ਜਿੱਦਾਂ ਸ਼ਹੀਦੀ ਦਿਹਾੜਾ ਗਾ, ਇਗਨੋਰ ਕਰਤਾ ਜਾਂ ਧਿਆਨ 'ਚ ਨਹੀਂ ਹੈ, ਕਈਆਂ ਨੂੰ ਪਤਾ ਵੀ ਨਹੀਂ ਹੁੰਦਾ ਵੀ ਅੱਜ 23 ਮਾਰਚ ਨੂੰ ਹੋਇਆ ਕੀ ਆ। ਮੈਂ ਇਹ ਬੇਨਤੀ ਕਰਨਾ ਚਾਹੁੰਦੀ ਹਾਂ ਸਾਡੇ ਸਾਰੇ ਸਮਾਜ ਦੇ ਹਰ ਹਿੱਸੇ ਨੂੰ, ਸਮਾਜ ਸੇਵੀਆਂ ਨੂੰ, ਤੁਹਾਨੂੰ, ਮੈਨੂੰ, ਤੁਹਾਡੇ ਮੀਡੀਆ ਦੇ ਥਰੂ ਵੀ, ਕਿ ਇਹਨਾਂ ਲੋਕਾਂ ਦੀ ਸ਼ਹਾਦਤ ਨੂੰ ਯਾਦ ਕਰਕੇ ਇਹਨਾਂ ਨੂੰ ਹਮੇਸ਼ਾ ਸ਼ਰਧਾ ਦੇ ਜਿਹੜੇ ਫੁੱਲ ਆ ਉਹ ਭੇਟ ਕਰਦੇ ਰਹਿਣਾ ਚਾਹੀਦਾ ਅਤੇ ਆਪਦੇ ਆਉਣ ਵਾਲੀ ਪੀੜ੍ਹੀ ਨੂੰ ਆਪਦੇ ਹਰ ਆਸੇ-ਪਾਸੇ ਹਰ ਇੱਕ ਜਗ੍ਹਾ 'ਤੇ ਇਹਨਾਂ ਬਾਰੇ ਦੱਸਣਾ ਚਾਹੀਦਾ।
ਸਲੱਮ ਫਾਊਂਡੇਸ਼ਨ ਕੀ ਕੰਮ ਕਰਦੀ ਹੈ? ਮੈਂਬਰ ਬਣਨ ਲਈ ਕੀ ਕੀ ਮਤਲਬ ਹੁੰਦਾ?
ਹਾਂਜੀ, ਸਲੱਮ ਫਾਊਂਡੇਸ਼ਨ ਇੰਡੀਆ, ਸਲੱਮ ਫਾਊਂਡੇਸ਼ਨ ਜਿੱਦਾਂ ਕਿ ਲੜਕੀਆਂ ਨੂੰ ਮੋਟੀਵੇਟ ਕਰਨ ਲਈ ਸਟੱਡੀ ਦੇ ਵਿੱਚ ਅਸੀਂ ਹੈਲਪ ਕਰਦੇ ਹਾਂ, ਸਟਿਚਿੰਗ ਸੈਂਟਰ ਖੋਲ੍ਹਦੇ ਹਾਂ ਲੜਕੀਆਂ ਨੂੰ ਕਿ ਉਹ ਕਿਸੇ 'ਤੇ ਡਿਪੈਂਡ ਨਾ ਰਹਿਣ, ਇੰਡੀਪੈਂਡੈਂਟ ਰਹਿਣ। ਆਫਟਰ that ਕਿ ਅਸੀਂ ਕਿ ਇਹਨਾਂ ਨੂੰ ਆਉਣ ਵਾਲੇ ਟਾਈਮ ਦੇ ਵਿੱਚ ਇਹਨਾਂ ਦੇ ਰੁਜ਼ਗਾਰ ਦੇ ਲਈ ਇਹਨਾਂ ਨੂੰ ਅੱਗੇ ਕੰਮ ਵੀ ਦੇ ਸਕੀਏ। ਸੋ ਸਾਰੇ ਪੰਜਾਬ ਦੇ ਵਿੱਚ ਕੋਸ਼ਿਸ਼ ਲੱਗੇ ਹੋਏ ਹਾਂ ਕਿ ਜਿੱਥੇ ਜਿੱਥੇ ਸੈਂਟਰ ਖੁੱਲ੍ਹ ਰਹੇ, ਬਠਿੰਡਾ, ਮੁਕਤਸਰ, ਮਾਨਸਾ ਖੁੱਲ੍ਹ ਚੁੱਕੇ ਨੇ, ਤਾਂ ਆਸੇ-ਪਾਸੇ ਦੇ ਹੋਰ ਵੀ ਜਿਹੜੇ ਪਿੰਡ ਉਹ ਕਵਰ ਕਰਨੇ ਨੇ। ਦੂਸਰੀ ਚੀਜ਼, ਜਿੱਦਾਂ ਸਾਡੀਆਂ ਬੇਟੀਆਂ ਨੇ, ਸਾਡੀਆਂ ਜਿੰਨਾ ਧੀਆਂ ਭੈਣਾਂ ਦੇ ਨਾਲ ਕਿਸੇ ਨਾਲ ਧੱਕਾ ਹੋ ਜਾਂਦਾ, ਗਲਤ ਕੰਮ ਹੁੰਦੇ ਨੇ, ਚਾਹੇ ਉਹ ਬੱਚੇ ਹੀ ਨੇ ਲਾਈਕ, ਤਾਂ ਉਹ ਸਾਡੀ ਫਾਊਂਡੇਸ਼ਨ ਵੱਲੋਂ ਜੀ ਫ੍ਰੀ ਆਫ ਕਾਸਟ ਵਕੀਲ ਅਸੀਂ ਪ੍ਰੋਵਾਈਡ ਕਰਵਾਉਂਦੇ ਹਾਂ, ਜਿੰਨਾਂ ਦਾ ਕੋਈ ਖਰਚਾ ਨਹੀਂ ਹੁੰਦਾ। ਸਾਡੇ ਵਕੀਲ ਦੀ ਕੋਈ ਫੀਸ ਨਹੀਂ ਹੁੰਦੀ ਹੈਗੀ, ਉਹ ਤੁਹਾਡਾ ਕੇਸ ਜਮਾਂ ਫ੍ਰੀ ਲੜੇਗਾ ਜੀ।
ਇੱਥੇ ਵੀਰ ਜੀ ਅੱਜ ਜਿਹੜੇ ਸ਼ਹੀਦ ਆਪਣੇ ਭਗਤ ਸਿੰਘ, ਰਾਜਗੁਰੂ, ਸੁਖਦੇਵ ਜੀ ਦਾ ਅੱਜ ਸ਼ਹੀਦੀ ਦਿਹਾੜਾ, ਸ਼ਰਧਾਂਜਲੀ ਪ੍ਰੋਗਰਾਮ ਅਸੀਂ ਸਮਾਰੋਹ ਰੱਖਿਆ ਸੀ ਅਤੇ ਸ਼ਹੀਦਾਂ ਨੂੰ ਅਸੀਂ ਨੇ ਸ਼ਰਧਾਂਜਲੀ ਦਿੱਤੀ ਹੈ। ਸਾਡੇ ਸੀਨੀਅਰ ਆਏ ਨੇ ਸਲੱਮ ਫਾਊਂਡੇਸ਼ਨ ਦੇ ਜਨਰਲ ਸਕੱਤਰ ਸ਼੍ਰੀ ਆਰ ਕੇ ਅਟਵਾਲ ਜੀ ਅਤੇ ਪੰਜਾਬ ਪ੍ਰਧਾਨ ਰੁਪਿੰਦਰ ਬਾਵਾ ਜੀ ਔਰ ਸਾਡੀ ਸਾਰੀ ਟੀਮ ਪਹੁੰਚੀ ਹੈ ਸ਼ਹੀਦ ਭਗਤ ਸਿੰਘ ਜੀ ਨੂੰ, ਸ਼ਹੀਦਾਂ ਨੂੰ ਸ਼ਰਧਾਂਜਲੀ ਦੇਣ ਲਈ, ਕਿਉਂਕਿ ਉਹਨਾਂ ਦੀ ਸ਼ਹੀਦੀ ਨੂੰ ਕਦੇ ਵੀ ਨਹੀਂ ਭੁਲਾਇਆ ਜਾ ਸਕਦਾ।
ਉਹ ਸਾਡੇ ਕੌਮ ਦਾ ਸਰਮਾਇਆ ਹਨ, ਸਾਡਾ ਵਿਰਸਾ ਹਨ। ਇਸ ਲਈ ਅਸੀਂ ਕੋਸ਼ਿਸ਼ ਕੀਤੀ ਹੈ ਕਿ ਉਹਨਾਂ ਨੂੰ ਸ਼ਰਧਾਂਜਲੀ ਦਿੱਤੀ ਜਾਵੇ।
ਨੌ।
ਅੱਜ ਸਲੱਮ ਫਾਊਂਡੇਸ਼ਨ ਕੀ ਕੰਮ ਕਰਦੀ ਹੈ, ਉਹਦੇ ਬਾਰੇ ਵੀ ਜਰਾ ਦੱਸੋ।
ਹਾਂਜੀ, ਸਲੱਮ ਫਾਊਂਡੇਸ਼ਨ ਦਾ ਵੀਰ ਜੀ ਮੇਨ ਕੰਮ ਇਹ ਹੈਗਾ ਵੀ ਜਿਹੜੇ ਝੁੱਗੀ ਝੋਪੜੀਆਂ ਵਾਲੇ ਸਲੱਮ ਏਰੀਏ ਦੇ ਲੋਕ ਹੈ, ਉਹਨਾਂ ਦੇ ਜੀਵਨ ਪੱਧਰ ਨੂੰ ਸੁਧਾਰਨਾ, ਉਹਨਾਂ ਲਈ ਜੋ ਵੀ ਸਹੂਲਤ ਆਉਂਦੀ ਹੈ ਉਹਨਾਂ ਤੱਕ ਪ੍ਰੋਵਾਈਡ ਕਰਵਾਉਣਾ। ਔਰ ਜਿਸ ਤਰ੍ਹਾਂ ਕਿ ਲੜਕੀਆਂ ਦਾ ਦੱਸਿਆ, ਮੈਡਮ ਨੇ ਦੱਸਿਆ ਕਿ ਲੜਕੀਆਂ ਦੇ ਮਤਲਬ ਰੁਜ਼ਗਾਰ ਵਗੈਰਾ ਦੇ ਸਾਧਨ ਉਹਨਾਂ ਨੂੰ ਪ੍ਰੋਵਾਈਡ ਕਰਵਾਏ ਜਾਂਦੇ ਆ, ਜਿਸ ਤਰ੍ਹਾਂ ਸਿਲਾਈ ਸੈਂਟਰ ਹੋ ਗਏ, ਫ੍ਰੀ ਟਿਊਸ਼ਨ ਸੈਂਟਰ ਵਗੈਰਾ ਹੋ ਗਏ, ਐਜੂਕੇਸ਼ਨ ਵਿੱਚ ਉਹਨਾਂ ਦੀ ਹੈਲਪ ਕੀਤੀ ਜਾਂਦੀ ਹੈਗੀ। ਤਾਂ ਇਹ ਕੰਮ ਨੇਗੇ। ਬਾਕੀ ਇਸ ਤੋਂ ਇਲਾਵਾ ਵੀਰ ਜੀ, ਜਿਵੇਂ ਧੀਆਂ ਭੈਣਾਂ ਨਾਲ ਕੋਈ ਕਿਸੇ ਕਿਸਮ ਦਾ ਕੋਈ ਧੱਕਾ ਹੁੰਦਾ ਤਾਂ ਉਹਨਾਂ ਦੀ ਵੀ ਅਸੀਂ ਹਰ ਟਾਈਮ ਟੀਮ ਫ੍ਰੀ ਹੈਲਪ ਕਰਦੇ ਹਾਂ। ਇਹ ਸਾਡੇ ਕੰਮ ਨੇ ਵੀਰ ਜੀ।
Thank you.